ਅਮਰੀਕਾ ਸਰਕਾਰ ਨੇ ਰੋਕਿਆ ਗ੍ਰੀਨ ਕਾਰਡ process. Green card ਦੇਣ ਲਈ ਹੋਵੇਗੀ ਪੂਰੀ ਤਰੀਕੇ ਨਾਲ ਜਾਂਚ। ਇਹਨਾਂ ਲੋਕਾਂ ਨੂੰ ਨਹੀਂ ਮਿਲੇਗਾ ਗ੍ਰੀਨ ਕਾਰਡ ਜਿਨ੍ਹਾਂ ਉੱਤੇ ਸਰਕਾਰ ਰਹੇਗੀ ਸਖਤ। ਅਮਰੀਕਾ ਦੇ ਵਿੱਚ ਗ੍ਰੀਨ ਕਾਰਡ ਪ੍ਰੋਸੈਸਿੰਗ ਨੂੰ ਰੋਕ ਦਿੱਤਾ ਗਿਆ ਸੀ ਤੇ ਖਾਸ ਕਰਕੇ ਅਸਾਈਲਮ ਦੇ ਕੇਸਾਂ ਦੇ ਵਿੱਚ, ਤੇ ਉਸ ਦੇ ਉੱਤੇ ਹੁਣ ਨਵੀਂ UPDATE ਸਾਹਮਣੇ ਆ ਗਈ ਹੈ ਕਿ ਅਮਰੀਕੀ ਸਰਕਾਰ ਇਸ ਵੇਲੇ ਅਸਾਈਲਮ ਦੇ ਕੇਸਾਂ ਵਿੱਚ ਕਾਫੀ ਸਖਤ ਜਿਹੜੀ ਹੈ ਉਹ ਨਜ਼ਰ ਆ ਰਹੀ ਹੈ। ਖਾਸ ਕਰਕੇ ਗ੍ਰੀਨ ਕਾਰਡ ਜਿਹੜੇ ਨੇ ਉਹਨਾਂ ਨੂੰ ਲੈ ਕੇ ਸਰਕਾਰ ਸਖਤ ਨਜ਼ਰ ਆਈ ਹੈ, ਜਿਨ੍ਹਾਂ ਵੱਲੋਂ ਇਸ ਵੇਲੇ ਅਸਾਈਲਮ, ਰਿਫਿਊਜੀ ਸਟੇਟਸ ਜਾਂ ਪੋਲੀਟੀਕਲ ਅਸਾਈਲਮ ਦੀ ਪੇਸ਼ਕਸ਼ ਜਿਹੜੀ ਕੀਤੀ ਗਈ ਸੀ, ਤਾਂ ਉਸ ਦੇ ਮੱਦੇਨਜ਼ਰ ਸਰਕਾਰ ਨੇ ਇਸ ਅਸਾਈਲਮ ਦੇ ਆਧਾਰ ਉੱਤੇ ਗ੍ਰੀਨ ਕਾਰਡ ਜਿਹੜੇ ਲੈਣ ਵਾਲਿਆਂ ਨੇ ਉਹਨਾਂ ਦੇ ਲਈ ਸਖਤ ਕਦਮ ਚੁੱਕ ਦਿੱਤੇ ਨੇ। ਇਸ ਦੇ ਉੱਤੇ ਸਰਕਾਰ ਨੇ ਜੋ ਗ੍ਰੀਨ ਕਾਰਡ ਪ੍ਰੋਸੈਸਿੰਗ ਸੀ ਉਹਦੇ ਉੱਤੇ ਰੋਕ ਲਗਾਈ ਸੀ, ਤਾਂ ਉਸ ਮਾਮਲੇ 'ਚ ਸਰਕਾਰ ਨੇ ਕਿਹਾ ਕਿ ਅੰਡਰਲਾਈਨ ਫਰਾਡ ਜਾਂ ਜਿਨ੍ਹਾਂ ਦਾ ਸਬੰਧ ਟੈਰਰਿਜ਼ਮ ਜਾਂ ਜਿਨ੍ਹਾਂ ਦਾ ਸਬੰਧ ਅਮਰੀਕਾ ਉੱਤੇ ਟਰਸਟ ਦੇ ਖਿਲਾਫ ਹੈ, ਉਹਨਾਂ ਨੂੰ ਗ੍ਰੀਨ ਕਾਰਡ ਸਰਖਰਾ ਨਹੀਂ ਦਿੱਤਾ ਜਾਵੇਗਾ ਤੇ ਇਹਨਾਂ ਸਾਰਿਆਂ ਦੀ ਵੈਟਿੰਗ ਕੀਤੀ ਜਾਵੇਗੀ। ਸੋ ਅਜੇ ਤੱਕ ਅਸਾਈਲਮ ਵਾਲੇ ਕੇਸਾਂ ਦੇ ਵਿੱਚ ਜਿਨ੍ਹਾਂ ਦੇ ਗ੍ਰੀਨ ਕਾਰਡ ਪੈਂਡਿੰਗ ਪਏ ਨੇ, ਉਹ ਸਾਰੇ ਦੇ ਸਾਰੇ ਹੀ ਅਜੇ ਤੱਕ ਸਟਾਪ ਕਰ ਦਿੱਤੇ ਗਏ ਨੇ। ਮਾਹਿਰਾਂ ਨੇ ਇਹਨਾਂ ਸਾਰਿਆਂ ਨੂੰ ਟਰੈਵਲ ਡਾਕੂਮੈਂਟ ਦੇ ਉੱਤੇ ਸਫ਼ਰ ਨਾ ਕਰਨ ਦੀ ਸਲਾਹ ਦੇ ਦਿੱਤੀ ਹੈ, ਕਿਉਂਕਿ ਵੈਟਿੰਗ ਹੋਣੀ ਹੈ ਤੇ ਇਸ ਕਰਕੇ ਇਹਨਾਂ ਤੋਂ ਏਅਰਪੋਰਟ ਦੇ ਉੱਤੇ ਸਫ਼ਰ ਦੇ ਦੌਰਾਨ ਕਾਫੀ ਜ਼ਿਆਦਾ ਪੁੱਛਗਿੱਛ ਕੀਤੀ ਜਾਏਗੀ ਤੇ ਬਰੀਕੀ ਨਾਲ ਪੁੱਛਗਿੱਛ ਹੋਵੇਗੀ, ਤੇ ਜਿਸ ਕਾਰਨ ਇਹਨਾਂ ਵਾਸਤੇ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਪੈਦਾ ਹੋ ਸਕਦੀਆਂ ਨੇ ਜਾਂ ਕਹਿ ਲਈਏ ਕਿ ਇਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਉੱਥੇ ਕਰਨਾ ਪਵੇਗਾ। ਦਰਅਸਲ ਸਰਕਾਰ ਜਿਹੜੀ ਹੈ ਇਹ ਦੇਖਣਾ ਚਾਹੁੰਦੀ ਹੈ ਕਿ ਇਹਨਾਂ ਵਿੱਚ ਕੋਈ ਫਰਾਡ ਤਾਂ ਨਹੀਂ ਜਾਂ ਕੋਈ ਅਜਿਹਾ ਬੰਦਾ ਤਾਂ ਨਹੀਂ ਜਿਸ ਦੇ ਸਬੰਧ ਟੈਰਰਿਸਟ ਆਰਗੇਨਾਈਜੇਸ਼ਨ ਦੇ ਨਾਲ ਹੋਣਗੇ ਜਾਂ ਜਾਂ ਫਿਰ ਹੈਗੇ ਨੇ। ਤਾਂ ਇਸ ਤਰ੍ਹਾਂ ਦੀ ਜਿਹੜੀ ਤਮਾਮ ਜਾਣਕਾਰੀ ਹੈ ਸਰਕਾਰ ਦੇ ਵੱਲੋਂ ਇਸ ਸਮੇਂ ਦੇ ਵਿੱਚ ਇਕੱਠੀ ਕੀਤੀ ਜਾ ਰਹੀ ਹੈ ਤੇ ਜਿਸ ਕਰਕੇ ਗ੍ਰੀਨ ਕਾਰਡ ਪ੍ਰੋਸੈਸਿੰਗ ਦੇ ਉੱਤੇ ਸਰਕਾਰ ਦੇ ਵੱਲੋਂ ਰੋਕ ਲਗਾ ਦਿੱਤੀ ਗਈ ਹੈ। ਤੇ ਇਸ ਤੋਂ ਪਹਿਲਾਂ ਵੀ ਬੀਤੇ ਦਿਨਾਂ ਦੇ ਵਿੱਚ ਅਮਰੀਕਾ ਸਰਕਾਰ ਦੇ ਵੱਲੋਂ ਇਹ ਗੱਲ ਸਾਹਮਣੇ ਆਈ ਸੀ ਕਿ ਅਮਰੀਕਾ ਦੇ ਵਿੱਚ ਜਿਹੜੇ ਲੋਕਾਂ ਨੇ ਗ੍ਰੀਨ ਕਾਰਡ ਅਪਲਾਈ ਕੀਤੇ ਨੇ ਤੇ ਰਿਫਿਊਜੀ ਸਟੇਟਸ ਜਾਂ ਪੋਲੀਟੀਕਲ ਅਸਾਈਲਮ ਦੀ ਪੇਸ਼ਕਸ਼ ਕੀਤੀ ਹੈ, ਤੇ ਉਹਨਾਂ ਦੇ ਕੇਸਾਂ ਉੱਤੇ ਜਿਹੜੇ ਲੋਕਾਂ ਦੇ ਕੇਸ ਪਾਸ ਹੋਏ ਨੇ ਤੇ ਜਿਨ੍ਹਾਂ ਦੇ ਵਿੱਚ ਅਸਾਈਲਮ ਜਾਂ ਜਿਨ੍ਹਾਂ ਨੂੰ ਰਿਫਿਊਜੀ ਸਟੇਟਸ ਇੱਥੇ ਮਿਲ ਗਿਆ, ਤੇ ਉਹ ਭਾਵੇਂ ਆਪਣਾ ਗ੍ਰੀਨ ਕਾਰਡ ਅਪਲਾਈ ਕਰ ਸਕਦੇ ਸੀਗੇ, ਪਰ ਉਹਨਾਂ ਦੀ ਜਿਹੜੀ ਗ੍ਰੀਨ ਕਾਰਡ ਦੀ ਪ੍ਰੋਸੈਸਿੰਗ ਹੈ ਉਹਦੇ ਉੱਤੇ trump ਸਰਕਾਰ ਨੇ ਹੁਣ ਲੰਮੇ ਸਮੇਂ ਦੇ ਲਈ ਰੋਕ ਲਗਾ ਦਿੱਤੀ ਹੈ। ਤੇ ਹੁਣ ਇਹ ਸਾਰੇ ਦੇ ਉੱਤੇ ਜਾਂਚ ਬੜੀ ਬਰੀਕੀ ਨਾਲ ਹੋਊਗੀ ਤੇ ਜਿਨ੍ਹਾਂ ਦੇ ਉੱਥੇ ਕੇਸ ਪਾਸ ਵੀ ਹੋ ਗਏ ਨੇ ਉਹਨਾਂ ਉੱਤੇ ਵੀ ਜਾਂਚ ਹੁਣ ਕੀਤੀ ਜਾ ਰਹੀ ਹੈ। ਦੇਖਿਆ ਜਾ ਰਿਹਾ ਕਿ ਇਹਨਾਂ ਦਾ ਸਬੰਧ ਕਿਸੇ ਟੈਰਰਿਜ਼ਮ ਦੇ ਨਾਲ ਤਾਂ ਨਹੀਂ ਹੈ ਜਾਂ ਟੈਰਰਿਸਟ ਆਰਗੇਨਾਈਜੇਸ਼ਨ ਦੇ ਨਾਲ ਤਾਂ ਨਹੀਂ ਹੈ ਜਾਂ ਕੋਈ ਇਹ ਫਰਾਡ ਤਾਂ ਨਹੀਂ ਹੈ ਜਾਂ ਕਿਸੇ ਤਰੀਕੇ ਨਾਲ ਵੀ ਇਹ ਕਿਸੇ ਇਹੋ ਜਿਹੀ ਕੈਟਾਗਰੀ ਵਿੱਚ ਤਾਂ ਨਹੀਂ ਆਉਂਦੇ ਜਿਸ ਦੇ ਜਿਹੜਾ ਕਿ ਅਮਰੀਕਾ ਦੇ ਲਈ ਖਤਰਾ ਬਣ ਸਕਦੇ ਹੋਣ। ਤਾਂ ਇਸ ਕਰਕੇ ਉਹਨਾਂ ਸਾਰਿਆਂ ਉੱਤੇ ਉਹ ਹੁਣ ਜਾਣਕਾਰੀ ਚੱਲ ਰਹੀ ਹੈ ਤੇ ਉਸ ਬਾਰੇ ਸਾਰੀ ਜਿਹੜੀ ਬਿਲਕੁਲ ਪ੍ਰੋਸੈਸਿੰਗ ਪ੍ਰਕਿਰਿਆ ਉਹ ਸ਼ੁਰੂ ਕੀਤੀ ਹੋਈ ਹੈ। ਤਾਂ ਪਰ ਅਜੇ ਗ੍ਰੀਨ ਕਾਰਡ ਜਿਹੜੇ ਮਿਲਨੇ, ਉਹਨਾਂ ਨੂੰ ਹਜੇ ਸਮਾਂ ਜ਼ਰੂਰ ਲੱਗੇਗਾ, ਪਰ ਇਹਦੇ ਨਾਲ ਨਾਲ ਸਰਕਾਰ ਇਹਨਾਂ ਸਾਰਿਆਂ ਦੇ ਵਿੱਚ ਪੂਰੀ ਤਰੀਕੇ ਨਾਲ ਜਿਹੜਾ ਚੰਗੀ ਤਰ੍ਹਾਂ ਛਾਨਣਾ ਲਾ ਰਹੀ ਹੈ। ਤੇ ਹੁਣ ਇਹ ਜਾਣਕਾਰੀ ਜਿਹੜੀ ਹੈ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਦੇ ਵੱਲੋਂ ਇਸ ਵੇਲੇ ਜਾਰੀ ਕੀਤੀ ਗਈ ਹੈ। ਤੇ ਜਾਣਕਾਰੀ ਦੇ ਅਨੁਸਾਰ ਜਿਨ੍ਹਾਂ ਲੋਕਾਂ ਦੇ ਅਸਾਈਲਮ ਦੇ ਕੇਸ ਪਾਸ ਹੋਏ ਸੀ ਜਾਂ ਜਿਨ੍ਹਾਂ ਨੂੰ ਰੈਫਿਊਜੀ ਸਟੇਟਸ ਮਿਲ ਗਿਆ, ਤੇ ਉਹਦੀ ਜਿਹੜੀ ਉਹਨਾਂ ਨੂੰ ਲੰਮੇ ਸਮੇਂ ਤੱਕ ਇੰਤਜ਼ਾਰ ਕਰਨਾ ਪੈ ਸਕਦਾ ਗ੍ਰੀਨ ਕਾਰਡ ਦੇ ਲਈ। ਤੇ ਜਿਹੜੇ ਸਿਕਿਉਰਿਟੀ ਕੰਸਰਨ ਦੇ ਵਿੱਚ ਨਹੀਂ ਆਉਂਦੇ ਤੇ ਉਹਨਾਂ ਦੇ ਵਿੱਚ ਕਿਊ ਆਰ ਦੇ ਵੀਜ਼ੇ ਦੇ ਲੋਕ ਨੇ, ਤਾਂ ਇਹ ਐਗਜ਼ੈਕਟਿਵ ਆਰਡਰ ਅਮਰੀਕਾ ਦੇ ਜਿਹੜੇ ਰਾਸ਼ਟਰਪਤੀ ਹੈ donald trump, ਉਹਨਾਂ ਨੇ ਜਾਰੀ ਕੀਤਾ। ਤੇ ਆਰਡਰ ਦੇ ਅਨੁਸਾਰ ਜਿਹੜੇ ਲੋਕ ਅਮਰੀਕਾ ਦੀ ਸਿਕਿਉਰਿਟੀ ਨੂੰ ਖਤਰਾ ਬਣਦੇ ਨਜ਼ਰ ਆਉਣਗੇ, ਤਾਂ ਜਾਂ ਉਹਨਾਂ ਲੋਕਾਂ ਨੂੰ ਵੈਟ ਕੀਤਾ ਜਾਏਗਾ ਅਤੇ ਇਹ ਦੇਖਿਆ ਜਾਏਗਾ ਕਿ ਉਹ ਯੋਗ ਨੇ ਜਾਂ ਫਿਰ ਨਹੀਂ ਹੈਗੇ। ਫਿਲਹਾਲ ਜਿਹੜੇ ਲੋਕਾਂ ਨੂੰ ਹੁਣ ਅਸਾਈਲਮ ਦੇ ਕੇਸ ਪਾਸ ਹੋਣ ਤੋਂ ਬਾਅਦ ਗ੍ਰੀਨ ਕੜਾ ਜਿਹੜੇ ਗ੍ਰੀਨ ਕਾਰਡ ਨੇ, ਜਿਨ੍ਹਾਂ ਨੇ ਅਪਲਾਈ ਕੀਤੇ ਨੇ ਜਾਂ ਰਿਫਿਊਜੀ ਹੋਣ ਦੇ, ਉਹਨਾਂ ਦੀ ਪ੍ਰੋਸੈਸਿੰਗ ਦੇ ਉੱਤੇ ਪੱਕੇ ਤੌਰ ਉੱਤੇ ਰੋਕ ਲਗਾ ਦਿੱਤੀ ਗਈ ਸੀ। ਤੇ ਆਉਂਦੇ ਦਿਨਾਂ ਦੇ ਵਿੱਚ ਇਹ ਦੇਖਿਆ ਜਾਊਗਾ ਹੁਣ ਕਿ trump ਸਰਕਾਰ ਦਾ ਇੰਪੈਕਟ ਜਿਹੜਾ ਉਹ ਕਿਹੜੇ-ਕਿਹੜੇ ਦੇਸ਼ਾਂ ਦੇ ਉੱਤੇ ਜ਼ਿਆਦਾ ਪਏਗਾ। ਤੇ ਜਿਹੜੇ ਲੋਕ ਇੱਥੇ ਟਰੈਵਲ ਡਾਕੂਮੈਂਟ ਲੈ ਕੇ ਜਿਹੜੇ ਪਾਸ ਹੋਣ ਤੋਂ ਬਾਅਦ ਨੇਪਾਲ ਵਗੈਰਾ ਚਲੇ ਜਾਂਦੇ ਨੇ, ਉਹਨਾਂ ਨੂੰ ਮਾਹਿਰਾਂ ਨੇ ਉਸ ਗੱਲ ਤੋਂ ਰੋਕਿਆ ਤੇ ਇਹ ਵੀ ਗੱਲ ਕਹਿੰਦੇ ਨੇ ਕਿ ਹੁਣ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਆਪਣਾ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਉਹਨਾਂ ਨੂੰ ਨੇਪਾਲ ਦੇ ਏਅਰਪੋਰਟ ਦੇ ਉੱਤੇ ਵੀ ਰੋਕਿਆ ਜਾ ਸਕਦਾ ਤੇ ਉਹਨਾਂ ਦੀ ਸਫ਼ਰ ਦੇ ਵਿੱਚ ਵੀ ਮੁਸ਼ਕਲਾਂ ਆ ਸਕਦੀਆਂ ਨੇ। ਤੇ ਨਾਲ ਨਾਲ ਭਾਰਤੀ ਲੋਕਾਂ ਨੂੰ ਕਹਿੰਦੇ ਵੀ ਹੁਣ ਨੇਪਾਲ ਦੇ ਰਾਹੀਂ ਆਪਣੇ ਦੇਸ਼ ਵਿੱਚ ਜਾਣਾ ਵੀ ਔਖਾ ਹੋ ਜਾਏਗਾ ਤੇ ਅਮਰੀਕਾ ਲਈ ਸਫ਼ਰ ਕਰਨਾ ਵੀ ਔਖਾ ਹੋ ਜਾਏਗਾ। ਇਸ ਕਰਕੇ ਉਹ ਮਾਹਿਰਾਂ ਨੇ ਜਿੰਨੇ ਵੀ ਨੇ, ਉਹਨਾਂ ਨੇ ਸਫ਼ਰ ਕਰਨ ਤੋਂ ਗੁਰੇਜ਼ ਕਰਨ ਦੀ ਜਿਹੜੀ ਹੈ ਅਪੀਲ ਕੀਤੀ ਹੈ ਤੇ ਇੱਥੇ ਤਾਕੀਦ ਵੀ, ਹਦਾਇਤ ਵੀ ਕਹਿ ਸਕਦੇ ਹੋ ਕੀਤੀ ਹੈ। ਪਰ ਇਹਦੇ ਵਿੱਚ ਇਹ ਜ਼ਰੂਰ ਹੈ ਕਿ ਗ੍ਰੀਨ ਕਾਰਡ ਪ੍ਰੋਸੈਸਿੰਗ ਜਿਨ੍ਹਾਂ ਨੇ ਕੰਸਰਨ ਦੇ ਵਿੱਚ ਕਿਸੇ ਤਰੀਕੇ ਨਾਲ ਗ੍ਰੀਨ ਕਾਰਡ ਅਪਲਾਈ ਕੀਤਾ ਹੋਇਆ ਸੀ ਅਸਾਈਲਮ ਦੇ ਤੌਰ ਦੇ ਉੱਤੇ, ਉਹਨਾਂ ਨੂੰ ਗ੍ਰੀਨ ਕਾਰਡ ਪ੍ਰੋਸੈਸਿੰਗ ਜਿਹੜੀ ਆ ਉਹਦੇ ਵਿੱਚ ਫਿਲਹਾਲ ਸਟਾਪ ਹੈ, ਪਰ ਉਹਨਾਂ ਦੀ ਹੁਣ ਚੰਗੀ ਤਰ੍ਹਾਂ ਜਾਂਚ ਕੀਤੀ ਹੈ ਜਿਨ੍ਹਾਂ ਦੇ ਕੇਸ ਆਖਰ ਦੇ ਵਿੱਚ ਪਾਸ ਹੋ ਚੁੱਕੇ ਨੇ। ਇਸ ਮਾਮਲੇ ਵਿੱਚ ਅਸਾਈਲਮ ਜਿਨ੍ਹਾਂ ਨੂੰ ਮਿਲ ਚੁੱਕਿਆ, ਪਰ ਉਹਨਾਂ ਨੂੰ ਗ੍ਰੀਨ ਕਾਰਡ ਲੈਣ ਦੇ ਵਿੱਚ ਅਜੇ ਵੀ ਇੰਤਜ਼ਾਰ ਕਰਨਾ ਪਏਗਾ, ਕਿਉਂਕਿ ਜਿਹੜੀ ਜਾਂਚ ਅਮਰੀਕਾ ਸਰਕਾਰ ਉਹ ਬੜੀ ਬਰੀਕੀ ਦੇ ਨਾਲ ਕਰ ਰਹੀ ਹੈ ਕਿ ਇਹਨਾਂ ਦਾ ਕੋਈ ਫਰਾਡ ਕੇਸ ਤਾਂ ਨਹੀਂ, ਜਾਂ ਫਿਰ ਇਹਨਾਂ ਦਾ ਕੋਈ ਟੈਰਰਿਜ਼ਮ ਆਰਗੇਨਾਈਜੇਸ਼ਨ ਨਾਲ ਸੰਬੰਧ ਤਾਂ ਨਹੀਂ, ਜਾਂ ਫਿਰ ਕੋਈ ਇਹੋ ਜਿਹਾ ਨਹੀਂ ਤਾਂ ਨਹੀਂ ਜਿਨ੍ਹਾਂ ਨੇ ਕਿ ਅਮਰੀਕਾ ਟਰਸਟ ਦੇ ਉੱਤੇ ਲਈ ਖਤਰਾ ਬਣ ਸਕਦਾ ਹੋਵੇ। ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖਦੇ ਹੋਏ ਅਮਰੀਕਾ ਸਰਕਾਰ ਹੁਣ ਗ੍ਰੀਨ ਕਾਰਡ ਪ੍ਰੋਸੈਸਿੰਗ ਦੇ ਉੱਤੇ ਬੜੀ ਬਰੀਕੀ ਦੇ ਨਾਲ ਜਾਂਚ ਪੜਤਾਲ ਕਰ ਰਹੀ ਹੈ।